ਆਪਣੇ ਬੰਦੇ ਹੋਣਗੇ ਹਾਂ ਸਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਸਾਰੇ ਹਾਜ਼ਰੀਨ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਇਹ ਮਾਰਾ ਸਾਡੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲੋਂ ਤੋਂ ਮੈਂ ਪਿੰਡ ਮੇੜੇ ਦੇ ਨਗਰ ਨਿਵਾਸੀਆਂ ਨੂੰ ਪਿੰਡ ਕੋਟਲੀ ਹਰਚੰਦਾ ਦੇ ਨਗਰ ਨਿਵਾਸੀਆਂ ਨੂੰ ਔਰ ਇਲਾਕਾ ਨਿਵਾਸੀਆਂ ਨੂੰ ਵਧਾਈ ਦੇਣੀ ਚਾਹਨਾ ਕਿ ਅੱਜ ਜਿਹੜੇ ਬੜੇ ਲੰਬੇ ਸਮੇਂ ਤੋਂ ਤੁਹਾਡੀਆਂ ਸੜਕਾਂ ਦੀ ਬਹੁਤ ਖਸਤਾ ਹਾਲਤ ਸੀ ਕਿਉਂਕਿ 2023 ਦੇ ਵਿੱਚ ਜਦੋਂ ਹੜ੍ਹ ਆਇਆ ਤੁਹਾਡੇ ਪਿੰਡਾਂ ਤੱਕ ਪਾਣੀ ਆਇਆ ਇਸ ਵਾਰਾਂ ਵੀ ਜਦੋਂ ਬਰਸਾਤ ਹੋਈ ਆ ਤਾਂ ਵੀ ਤੁਹਾਡੇ ਪਿੰਡਾਂ 'ਚ ਪਾਣੀ ਆਇਆ ਵਾ ਸੋ ਸੜਕਾਂ ਦੀ ਹਾਲਤ ਬਹੁਤ ਜ਼ਿਆਦਾ ਖਸਤਾ ਸੀਗੀ ਉਹਨਾਂ ਨੂੰ ਰਿਪੇਅਰ ਦੀ ਲੋੜ ਸੀ ਸੋ ਅੱਜ ਮੇੜੇ ਨਗਰ ਤੋਂ ਕੋਟਲੀ ਹਰਚੰਦਾ ਵਾਲੀ ਰੋਡ ਜਿਹੜੀ ਆ ਉਹਦਾ ਰਿਪੇਅਰ ਦਾ ਕੰਮ ਜਿਹੜਾ ਉਹ ਸ਼ੁਰੂ ਹੋ ਰਿਹਾ ਹੈ ਤਕਰੀਬਨ ਜਿਹੜੀ ਇਹਦੀ ਲੈਂਥ ਆ ਮੇੜੇ ਤੋਂ ਕੋਟਲੀ 2 ਕਿਲੋਮੀਟਰ ਪੌਣੇ 3 ਕਿਲੋਮੀਟਰ ਲਗਭਗ ਇਹਦੀ ਲੈਂਥ ਆ ਤੇ 55 ਲੱਖ ਤੇ 54 ਹਜ਼ਾਰ ਰੁਪਿਆ ਇਹਦੇ ਤੇ ਖਰਚਾ ਹੋਣਾ ਫਿਰ ਜਿਹੜੀ ਦੂਸਰੀ ਆ ਰੋਡ ਆ ਕੋਟਲੀ ਹਰਚੰਦਾ ਤੋਂ ਮੇੜੇ ਮੇਰੇ ਰੋਡ ਪੈਣੀਆਂ ਤੋਂ ਆ ਰਹੀ ਆ ਜਿਹੜੀ ਪੈਣੀਆਂ ਤੋਂ ਅੱਗੋਂ ਆ ਰਹੀ ਆ ਉਹਦੀ ਵੀ 1 ਕਿਲੋਮੀਟਰ ਲੈਂਥ ਆ ਔਰ 25 ਲੱਖ ਰੁਪਏ ਉਹਦੇ ਤੇ ਖਰਚਾਉਣਾ ਔਰ ਟੋਟਲ 81 ਲੱਖ ਰੁਪਏ ਜਿਹੜਾ ਵਾ ਮੇੜੇ ਪਿੰਡ ਦੀਆਂ ਜਿਹੜੀਆਂ ਲਾਗੇ ਤੁਹਾਨੂੰ ਸਪਰਕ ਸੜਕਾਂ ਨੇ ਉਹਦਾ ਖਰਚਾਉਣਾ ਇਹਦੇ ਤੋਂ ਅੱਗੇ ਜਿਹੜਾ ਦੂਸਰਾ ਪ੍ਰੋਗਰਾਮ ਆ ਝੰਡਾ ਲਗਾਉਣਾ ਸ਼ਿਸ਼ਰਾ ਰਾਜੂਬੇਲਾ ਰੋਡ ਤਕਰੀਬਨ 2.5 ਕਿਲੋਮੀਟਰ ਦੀ ਆ ਰੋਡ ਆ 48 ਲੱਖ ਤੇ 75 ਹਜ਼ਾਰ ਰੁਪਿਆ ਇਹਦੀ ਲਾਗਤ ਆਉਣੀ ਆ ਔਰ ਜੇ ਉਸ ਤੋਂ ਅੱਗੇ ਚਲੇ ਜੀਏ ਫਿਰ ਕੋਟਲੀ ਹਰਚੰਦਾ ਇਹ ਤਾਂ ਹੋ ਗਿਆ ਜੀ ਝੰਡਾਲ ਬਣਾ ਦੇ ਫਿਰ ਝੰਡਾਲ ਬਾਣਾ ਤੋਂ ਡੇਰੇ ਝੰਡਾਲ ਬਾਣਾ ਰੋਡ ਤਕਰੀਬਨ ਪੌਣੇ 3 ਕਿਲੋਮੀਟਰ 53 ਲੱਖ ਰੁਪਿਆ ਦਾ ਖਰਚਾ ਹੋਣਾ ਫਿਰ ਰਾਜੂ ਬੇਲਾ ਤੋਂ ਤੁਸੀ ਬੰਦ ਤੱਕ ਦੀ ਰੋਡ ਜਿਹੜੀ ਆ 2 ਕਿਲੋਮੀਟਰ 48 ਲੱਖ ਰੁਪਿਆ ਲਗਭਗ ਉਤੇ ਤੇ ਖਰਚਾ ਹੋਣਾ ਫਿਰ ਮੁੱਲਾਂਵਾਲ ਤੋਂ ਜਿਹੜੀ ਭੈਣੀ ਖਾਦਰ ਰੋਡ ਆ 1 ਕਿਲੋਮੀਟਰ ਦੇ 26 ਪੁਆਇੰਟ ਨੇ 42 ਲੱਖ ਤੇ 55 ਹਜ਼ਾਰ ਉੱਤੇ ਖਰਚਾ ਆਉਣਾ ਔਰ ਮੁੱਲਾਂਵਾਲ ਪਿੰਡ ਦੀ ਜਿਹੜੀ ਫਿਰਨੀ ਆ ਔਰ ਸਮਸ਼ਾਨ ਘਾਟ ਨੂੰ ਰੋਡ ਜਾਂਦੀ ਆ 15 ਲੱਖ ਰੁਪਿਆ ਅਧਾ ਕਿਲੋਮੀਟਰ ਆ ਲਗਭਗ 15 ਲੱਖ ਰੁਪਿਆ ਉੱਤੇ ਖਰਚਾ ਆਉਣਾ ਫਿਰ ਮੁੱਲਾਂਵਾਲ ਤੋਂ ਗੁਰਦੁਆਰਾ ਨਾਨਕਸਰ ਸਾਹਿਬ ਜਿਹੜੀ ਜਾਂਦੀ ਰੋਡ ਆ ਤਕਰੀਬਨ ਡੇਢ ਕਿਲੋਮੀਟਰ ਆ 30 ਲੱਖ ਰੁਪਿਆ ਉਹਦੇ ਤੇ ਖਰਚਾ ਆਉਣਾ ਸੋ ਜੇ ਕੁੱਲ ਆਪਾਂ ਜੋੜ ਕਰ ਲਈਏ ਸਵਾ ਦੋ ਕਰੋੜ ਰੁਪਇਆ ਲਗਭਗ ਇਹਨਾਂ ਸੜਕਾਂ ਦੇ ਅੱਜ ਦੇ ਜਿਹੜੇ ਕੰਮਾਂ ਸਵਾ ਦੋ ਕਰੋੜ ਰੁਪਇਆ ਦੇ ਅਜ ਉਦਘਾਟਨ ਕਰਨੇ ਆ ਕੱਲ ਵੀ ਇਸੇ ਤਰ੍ਹਾਂ 7-8 ਸੜਕਾਂ ਤੇ ਕੀਤੇ ਸੀਗੇ ਸੋ ਪੂਰੀ ਜੇ ਮੈਂ ਸਮੁੱਚਤਾ ਦੀ ਗੱਲ ਕਰਾਂ ਤੇ ਮਾਰਕੀਟ ਕਮੇਟੀ ਕਾਨੂੰ ਆਣ ਦੇ ਲਗਭਗ 45 ਕਰੋੜ ਦੇ ਕੰਮ ਸੜਕਾਂ ਦੇ ਰਿਪੇਅਰ ਦੇ ਮਨਜ਼ੂਰ ਹੋਏ ਨੇ ਇਸੇ ਤਰ੍ਹਾਂ ਮਾਰਕੀਟ ਕਮੇਟੀ ਧਾਰੀਆਲ ਦੇ 35 ਕਰੋੜ ਤੇ 27 ਲੱਖ ਦੇ ਹੋਏ ਨੇ ਔਰ ਮਾਰਕੀਟ ਕਮੇਟੀ ਕਾਦੀਆਂ ਦੇ ਵੀ 25 ਕਰੋੜ ਤੋਂ ਵੱਧ ਦੇ ਕੰਮ ਜਿਹੜੇ ਮਨਜ਼ੂਰ ਹੋਏ ਨੇ ਸੋ ਜੇ ਕੁੱਲ ਜੋੜ ਕਰ ਲਈਏ ਤਾਂ 1 ਅਰਬ ਤੋਂ ਵੱਧ ਦੇ ਕੰਮ ਜਿਹੜੇ ਆ ਉਹ ਕੇਵਲ ਸਾਡੀਆਂ ਸੜਕਾਂ ਨੂੰ ਰਿਪੇਅਰ ਕਰਨ ਤੇ ਮਨਜ਼ੂਰ ਹੋਏ ਆ ਔਰ ਇਹਦੇ ਨਾਲ ਨਾਲ ਜਿਹੜੀਆਂ ਪ੍ਰਮੁੱਖ ਸੜਕਾਂ ਨੇ ਉਹਨਾਂ ਨੂੰ ਅਸੀਂ 18 ਫੁੱਟ ਵੀ ਕਰ ਰਹੇ ਆ ਉਹ ਤੇ ਪਿਛਲੇ ਸਾਲ ਦੇ ਕੰਮ ਜਿਹੜੇ ਮਨਜ਼ੂਰ ਹੋਏ ਆ ਉਹ ਵੀ 2 ਮਹੀਨੇ ਦੇ ਵਿੱਚ ਵਿੱਚ ਜਿਹੜੇ ਆ ਸਾਰੇ ਕੰਮ ਨਵੰਬਰ ਦੇ ਐਂਡ ਤੱਕ ਸਾਰੇ ਮੁਕੰਮਲ ਹੋਣਗੇ ਜਿੰਨੀਆਂ ਤੁਸੀਂ ਨੂੰ ਬੰਨ ਨੂੰ ਸੜਕਾਂ ਲੱਗਦੀਆਂ ਨੇ ਚਾਹੇ ਉਹ ਰਾਜੂ ਬੇਲਾ ਬਲਵੰਡੇ ਵਾਲੀ ਰੋਡ ਹੋਵੇ ਚਾਹੇ ਜਿਹੜੀ ਆ ਮੁੱਲਾਵਾਲ ਤੱਕ ਵਾਲੀ ਜਿਹੜੀ ਰੋਡ ਆ ਵਾਇਆ ਬਾਗੜੀਆਂ ਜਾਂਦੀ ਉਹ ਹੋਵੇ ਚਾਹੇ ਜਿਹੜੀ ਪਿੱਛੇ ਨੈਣੇਕੋਟ ਵਾਲੀ ਰੋਡ ਆ ਲਾਧੂਪੁਰ ਕਾਲੇ ਤੱਕ ਇਹ ਸਾਰੀਆਂ ਸੜਕਾਂ ਜਿਹੜੀਆਂ 18 ਫੁੱਟ ਜਿਹੜੀਆਂ ਕੀਤੀ ਗਈ ਆ ਚਾਹੇ ਕਾਨੂੰਆਣ ਤੋਂ ਕੱਲੂਖੜਾ ਸਾਹਿਬ ਵਾਲੀ ਰੋਡ ਆ ਬੂਰੀਆਂ ਤੱਕ ਜਿਹੜੀ ਜਾਂਦੀ ਉਹ ਵੀ 18 ਫੁੱਟ ਕਰ ਦਿੱਤੀ ਗਈ ਆ ਇੱਥੇ ਤਰ੍ਹਾਂ ਕਾਦੀਆਂ ਤੋਂ ਲੈ ਕੇ ਜਿਹੜੀ ਧਾਰੀਵਾਲ ਰੋਡ ਜਾਂਦੀ ਉਹ ਵੀ 18 ਫੁੱਟ ਮਨਜ਼ੂਰ ਹੋਈ ਆ ਉਹਦਾ ਵੀ ਕੰਮ ਚੱਲ ਰਿਹਾ ਤੇ ਜਿਹੜੀਆਂ ਬਾਕੀ ਤਿੰਨ ਵੱਡੀਆਂ ਰੋਡ ਸੀ ਲੰਬੀ ਲੈਂਥ ਵਾਲੀਆਂ 27 28 ਕਿਲੋਮੀਟਰ ਜਿਹੜਾ ਸਾਡੀ ਤੁਸੀਵੰਦ ਵਾਲੀ ਰੋਡ ਆ ਉਹਦਾ ਵੀ ਰਿਪੇਅਰ ਦਾ ਕੰਮ ਜਿਹੜਾ ਚੱਲ ਰਿਹਾ ਲਗਭਗ 80% ਕੰਪਲੀਟ ਆ ਕੁਝ ਤੇ ਪ੍ਰੀਮਿਕਸ ਪੈਣ ਵਾਲਾ ਇਸੇ ਤਰ੍ਹਾਂ ਹਰਚੋਵਾਲ ਤੋਂ ਜਿਹੜੀ ਬਟਾਲਾ ਰੋਡ ਆ ਉਹਦਾ ਵੀ 70 80% ਕੰਮ ਜਿਹੜਾ ਕਾਦੀਆਂ ਸ਼ਹਿਰ ਦੇ ਵਿੱਚ ਸਾਰੀ ਰੋਡ ਦੀ ਰਿਪੇਅਰ ਹੋ ਗਈ ਆ ਆਉਣ ਵਾਲੇ 15 20 ਦਿਨਾਂ ਚ ਉਹ ਵੀ ਕੰਮ ਕੰਪਲੀਟ ਹੋਊਗਾ ਇਸੇ ਤਰ੍ਹਾਂ ਧਾਰੀਵਾਲ ਤੋਂ ਜਿਹੜੀ ਡੱਡਵਾ ਰੋਡ ਆ ਡੇਰਾ ਬਾਬਾ ਨਾਨਕ ਤੱਕ ਹਲਕੇ ਚ ਜਾਂਦੀ ਆ ਉਹਦਾ ਵੀ 70 80% ਕੰਮ ਕੰਪਲੀਟ ਹੋ ਗਿਆ 15 ਦਿਨ ਚ ਉਹਦਾ ਕੰਮ ਵੀ ਜਿਹੜਾ ਵਾ ਉਹ ਕੰਪਲੀਟ ਹੋਊਗਾ ਸੋ ਕੁੱਲ ਮਿਲਾ ਕੇ ਵਿਧਾਨ ਸਭਾ ਹਲਕਾ ਕਾਦੀਆਂ ਦੀ ਆਉਣ ਵਾਲੇ ਤਿੰਨਾਂ ਚਾਰ ਮਹੀਨਿਆਂ ਚ ਇੱਕ ਵੀ ਸੜਕ ਅਹੀ ਇਹੋ ਜਿਹੀ ਨਹੀਂ ਰਹਿਣ ਦਾਂਗੇ ਜਿਹਦੀ ਰਿਪੇਅਰ ਨਹੀਂ ਹੋਊਗੀ ਜਿਹੜਾਂ ਦਾ ਆਪਣਾ ਚੌੜਾ ਨਹੀਂ ਹੋਊਗਾ ਜਿਨ੍ਹਾਂ ਦੀ ਸਟਰੈਂਥਨਿੰਗ ਨਹੀਂ ਹੋਊਗੀ ਔਰ ਇਹਦੇ ਨਾਲ ਨਾਲ 6 ਸਾਲ ਦਾ ਜਿਹੜਾ ਵਾ ਮੇਨਟੇਨੈਂਸ ਦਾ ਕੰਟਰੈਕਟ ਵੀ ਉਹਨਾਂ ਠੇਕੇਦਾਰਾਂ ਦੇ ਨਾਲ ਸਰਕਾਰ ਨੇ ਜਿਹੜਾ ਵਾ ਉਹ ਕਰ ਲਿਆ ਵਾ ਜੇ ਇਸ ਰਕਬੇ ਦੇ ਵਿੱਚ ਜਿਹੜਾ ਇਸ ਸਮੇਂ ਦੇ ਵਿੱਚ ਸੜਕ ਖਰਾਬ ਹੁੰਦੀ ਆ ਤੇ ਉਹਦੀ ਰਿਪੇਅਰ ਕਰਕੇ ਜਿਹੜਾ ਵਾ ਉਹਦੀ ਮੇਨਟੇਨੈਂਸ ਕਰਨ ਦੀ ਜ਼ਿੰਮੇਵਾਰੀ ਉਸ ਠੇਕੇਦਾਰ ਦੀ ਹੋਊਗੀ 20% ਪੈਸੇ ਉਸ ਟੈਂਡਰ ਤੇ ਰੱਖਵੇਂ ਲਖਰੇ ਜਾਣਗੇ ਕੰਮ ਕੰਪਲੀਟ ਹੋਣ ਤੋਂ ਬਾਅਦ ਵੀ ਤਾਂ ਕਿ ਕੋਈ ਵੀ ਸੜਕ ਜਿਹੜੀ ਆ ਉਹ ਟੁੱਟੇ ਨਾ ਠੇਕੇਦਾਰ ਦੀ ਮਜਬੂਰੀ ਬਣਾ ਦਿੱਤੀ ਗਈ ਆ ਕਿ ਉਹ ਚੰਗਾ ਕੰਮ ਕਰੇਗਾ ਤੇ ਉਹਨੂੰ ਪੈਸੇ ਦੀ ਬਚਤ ਹੋਊਗੀ ਨਹੀਂ ਤਾਂ ਉਹਨੂੰ ਦੁਨੇ ਪੈਸੇ ਸੜਕ ਤੇ ਫੇਰ ਲਾਉਣੇ ਪੈਣਗੇ ਸੋ ਇਸ ਕਰਕੇ ਤੁਸੀਂ ਪਹਿਲਾਂ ਵੀ ਸੜਕਾਂ ਬੰਦੀਆਂ ਵੇਖਦੇ ਹੋਏਗੇ ਪਰ ਜੇ ਇਸ ਵਾਰਾਂ ਇਸ ਵਾਰਾਂ ਜਿਸ ਤਰ੍ਹਾਂ ਦੀਆਂ ਸੜਕਾਂ ਬਣੀਆਂ ਨੇ ਇਹਦੇ ਵਿੱਚ ਫਰਕ ਤੁਹਾਨੂੰ ਮੈਂ ਬਹੁਤਾ ਬੋਲ ਕੇ ਆਪ ਨਹੀਂ ਆਖਣਾ ਕੀ ਕਹਿੰਦੇ ਪ੍ਰਤੱਖ ਨੂੰ ਪ੍ਰਮਾਣ ਦੀ ਲੋੜ ਨਹੀਂ ਹੁੰਦੀ ਤੁਸੀਂ ਆਪ ਜਿਹੜੇ ਰਾਹੀਰੋ ਉਹ ਦੱਸ ਸਕਦੇ ਹੋ ਕਿ ਪਹਿਲੋਂ ਸੜਕਾਂ ਕਿੱਤਾਂ ਦੀਆਂ ਬਣੀਆਂ ਤੇ ਅੱਜ ਕਿੱਤਾਂ ਬਣ ਰਹੀਆਂ ਜੇ ਬਲਵੰਡੇ ਵਾਲੀ ਪੁਲੀ ਦਾ ਕੰਮ ਸੀ ਪਹਿਲੋਂ ਪੁਲੀ ਸੀ ਅੱਜ ਉਹ ਪੁਲ ਵਾ ਇੰਨਾ 3-3 ਫੁੱਟ ਚੌੜਾ 4-5 ਫੁੱਟ ਉੱਚਾ ਕੀਤਾ ਗਿਆ ਪਹਿਲੋਂ ਨਿਗੀ ਜੀ ਪੁਲੀ ਸੀ ਔਰ 50 ਫੁੱਟ ਤੱਕ ਕੋਠੀਆਂ ਗਾਲ ਕੇ ਤੇ ਫੇਰ ਉਹ ਪੁਲ ਬਣਿਆ ਟਾਈਮ ਜ਼ਰੂਰ ਲੱਗਾ ਪਰ ਇਹੋ ਜਿਹੇ ਪੁਲ ਬਣਿਆ ਜਿੱਦਾਂ ਅੰਗਰੇਜ਼ਾਂ ਵੇਲੇ ਤੇ ਪੁਲ ਬਣਦੇ ਹੁੰਦੇ ਸੀ 100 100 1.5 1.5 ਦੋ ਸਾਲ ਤੱਕ ਉਹਨਾਂ ਦੀ ਮਿਆਦ ਹੁੰਦੀ ਸੀ ਇਹੋ ਜਿਹੇ ਪੁਲ ਬਣਾ ਕੇ ਦਿੱਤਾ ਵਾ ਜਿਹਦੇ ਵਿੱਚ ਇੱਕ ਵੀ ਪੈਸੇ ਦੀ ਰਿਸ਼ਵਤ ਖੁਰੀ ਨਹੀਂ ਹੋਈ ਇਸੇ ਕਰਕੇ ਵਧੀਆ ਬਣਿਆ ਵਾ ਚੌੜਾ ਬਣਿਆ ਉੱਚਾ ਬਣਿਆ ਵਾ ਤੇ ਜਿਹੜੀ ਉਹਦੀਆਂ ਅਪਰੋਚ ਰੋਡ ਰਹਿ ਗਈਆਂ ਨੇ ਉਹ ਵੀ ਮੇਰੀ ਐਸ.ੀ. ਸਾਹਿਬ ਨਾਲ ਗੱਲ ਹੋਈ ਆ ਉਹ ਵੀ ਅਪਰੋਚ ਰੋਡ ਦਾ ਕੰਮ ਜਲਦੀ ਸ਼ੁਰੂ ਹੋ ਕੇ ਵਧੀਆ ਖੁੱਲੀਆਂ ਨਾਲ ਉਹਦੇ ਪੁਲ ਦੇ ਅਪਰੋਚ ਰੋਡ ਵੀ ਬਣਾ ਕੇ ਦੇਾਂਗੇ ਸੋ ਇੱਕ ਇੱਕ ਸੜਕ ਜਿਹੜੀ ਕਾਦੀਆਂ ਹਲਕੇ ਦੀ ਮੇਰੇ ਟਿਪਸ ਤੇ ਆ ਰੋਜ਼ 8-10 ਪਿੰਡਾਂ 'ਚ ਜਾ ਕੇ ਮੈਂ ਆਪ ਸੜਕਾਂ ਤੇ ਉਦਘਾਟਨ ਕਰ ਰਿਹਾ ਕੋਈ ਵੀ ਸੜਕ ਮੇਰੀਆਂ ਅੱਖਾਂ ਤੋਂ ਵਾਂਝੀ ਨਹੀਂ ਆ ਸੋ ਇਸ ਕਰਕੇ ਕਿਉਂਕਿ ਅਸੀਂ ਜ਼ਮੀਨ ਪੱਧਰ ਤੇ ਵਿਚਰਨ ਵਾਲੇ ਬੰਦੇ ਆ ਹੈਲੀਕਾਪਟਰਾਂ 'ਚ ਹੂਟੇ ਲੈਣ ਵਾਲੇ ਜਾਂ ਬੰਬੂ ਘਾਟਾਂ ਤੇ ਜਾਣ ਵਾਲੇ ਬੰਦੇ ਨਿਗੇ ਸੋ ਇਸ ਕਰਕੇ ਹਰ ਸੜਕ ਮੇਰੀ ਨੋਟਿਸ 'ਚ ਆ ਇੱਕ ਇੱਕ ਸੜਕ ਆਪਾਂ ਕਾਦੀਆਂ ਹਲਕੇ ਦੀ ਜਿਹੜੀ ਆ ਵਧੀਆ ਬਣਾ ਕੇ ਦੇਾਂਗੇ ਇਹ ਮੇਰੀ ਸਾਰੇ ਹਲਕਾ ਵਾਸੀਆਂ ਨੂੰ ਜਿਹੜੀ ਅਸ਼ੋਰੈਂਸ ਆ ਸੋ ਮੈਂ ਬਹੁਤ ਵੱਡੀ ਗਿਣਤੀ 'ਚ ਅੱਜ ਪਿੰਡ ਮਿੜੇ ਦੇ ਨਿਵਾਸੀ ਆਏ ਨੇ ਮੈਂ ਸਾਡੇ ਬਲਾਕ ਪ੍ਰਧਾਨ ਰਿਆੜ ਸਾਹਿਬ ਦਾ ਔਰ ਸਾਰੀ ਸੰਗਤ ਦਾ ਸਮੁੱਚਤਾ ਦੇ ਵਿੱਚ ਬਹੁਤ ਧੰਨਵਾਦ ਕਰਦਾ ਜਿਹੜੇ ਬਹੁਤ ਵੱਡੀ ਗਿਣਤੀ ਚ ਅੱਜ ਜੁੜੇ ਆ ਸਾਡਾ ਸਵਾਗਤ ਕੀਤਾ ਸੋ ਸਾਰੀ ਸੰਗਤ ਦਾ ਸਾਰੇ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਸਾਰੇ ਹਾਜ਼ਰੀਨ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤੋਂ ਮੈਂ ਪਿੰਡ ਮੇੜੇ ਦੇ ਨਗਰ ਨਿਵਾਸੀਆਂ ਨੂੰ ਪਿੰਡ ਕੋਟਲੀ ਹਰਤੰਦਾ ਦੇ ਨਗਰ ਨਿਵਾਸੀਆਂ ਨੂੰ ਔਰ ਇਲਾਕਾ ਨਿਵਾਸੀਆਂ ਨੂੰ ਵਧਾਈ ਦੇਣੀ ਚਾਹੁੰਦਾ ਕਿ ਅੱਜ ਜਿਹੜੇ ਬੜੇ ਲੰਬੇ ਸਮੇਂ ਤੋਂ ਤੁਹਾਡੀਆਂ ਸੜਕਾਂ ਦੀ ਬਹੁਤ ਖਸਤਾ ਹਾਲਤ ਸੀ ਕਿਉਂਕਿ